ਲਕਸ਼ਮੀ ਨੂੰ ਨਾਲ ਲਿਆ, ਲਕਸ਼ਮੀ ਦੇਵੇ ਵਧਾਈਆਂ ਅੱਜ ਤੇਰੇ ਭਵਨਾਂ ਤੇ। ਓ ਲਕਸ਼ਮੀ ਜੀ, ਬੜੀਆਂ ਰੌਣਕਾਂ ਲੱਗੀਆਂ ਅੱਜ ਤੇਰੇ ਭਵਨਾਂ ਤੇ। ਬਾਲਾ ਜੀ,
ਬੜੀਆਂ ਰੌਣਕਾਂ ਲੱਗੀਆਂ ਅੱਜ ਤੇਰੇ ਭਵਨਾਂ ਤੇ।
ਨਾ ਦੇਣ ਵਧਾਈ ਰਾਮ ਜੀ ਆਏ,
ਦੇਣ ਵਧਾਈ ਰਾਮ ਜੀ ਆਏ।
ਮਾਂ ਸੀਤਾ ਨੂੰ ਨਾਲ ਲਿਆਏ,
ਮਾਂ ਸੀਤਾ ਨੂੰ ਨਾਲ ਲਿਆਏ।
ਓ ਦੇਣ ਵਧਾਈ ਰਾਮ ਜੀ ਆਏ, ਮਾਂ ਸੀਤਾ ਨੂੰ ਮਾਂ ਸੀਤਾ ਦੇਵੇ ਵਧਾਈਆਂ ਅੱਜ ਤੇਰੇ ਭਵਨਾਂ ਤੇ।
ਨਾਲ ਲਿਆਏ। ਅੱਜ ਤੇਰੇ ਭਵਨਾਂ ਤੇ। ਓ ਲਾਲਾ ਜੀ, ਬੜੀਆਂ ਰੌਣਕਾਂ। ਸੰਕਟ ਛਣ ਮੇਂ ਦੂਰ ਕਰ, ਸੁਆਮੀ ਦੁਖ ਬਿਨਸੈ ਮਨ ਕਾ, ਸੁਖ ਸੰਪਤਿ ਘਰ ਆਵੇ ਸੁਖ। ਮਾਤ ਪਿਤਾ ਤੁਮ ਮੇਰੇ, ਸ਼ਰਨ ਕਹੂੰ ਮੈਂ ਕਿਸਕੀ। ਔਰ ਨ ਦੂਜਾ ਪ੍ਰਭੂ ਬਿਨ ਔਰ ਨ ਦੂਜਾ, ਆਸ ਕਰੂੰ ਮੈਂ ਜਿਸਕੀ। ਹਰਿ ਓਮ ਜੈ ਜਗਦੀਸ਼ ਹਰੇ। ਤੁਮ ਪੂਰਨ ਪਰਮਾਤਮਾ, ਤੁਮ ਅੰਤਰਯਾਮੀ, ਸੁਆਮੀ ਤੁਮ ਅੰਤਰ ਜਗਦੀਸ਼ ਹਰੇ। ਤੁਮ ਕਰੁਣਾ ਕੇ ਸਾਗਰ, ਤੁਮ ਪਾਲਨ ਕਰਤਾ, ਸੁਆਮੀ ਤੁਮ ਰਕਸ਼ਾ ਕਰਤਾ। ਮੈਂ ਮੂਰਖ ਛਲ ਕਾਮੀ, ਮੈਂ ਸੇਵਕ ਤੁਮ ਸੁਆਮੀ। ਤੁਮ ਹੋ ਏਕ ਅਗੋਚਰ ਹਰੀ, ਸੁਆਮੀ ਸਭ ਕੇ ਪ੍ਰਾਣਪਤੀ। ਜਗਦੀਸ਼ ਹਰੇ। ਦੀਨ ਬੰਧੁ ਦੁਖ ਹਰਤਾ, ਸ਼ਰਨ ਲਗਾਓ ਦਵਾਰ ਪੜਾ ਮੈਂ ਤੇਰੇ। ਹਰਿ ਓਮ ਜੈ ਜਗਦੀਸ਼ ਹਰੇ। ਵਿਸ਼ੇ ਤਨ ਮਨ ਧਨ ਸਭ ਤੇਰਾ, ਸਭ ਕੁਛ ਹੈ ਤੇਰਾ, ਸੁਆਮੀ ਸਭ ਕੁਛ ਹੈ ਤੇਰਾ। ਹਰਿ ਓਮ ਜੈ ਜਗਦੀਸ਼ ਹਰੇ। ਸ਼ਾਮ ਸੁੰਦਰ ਜੀ ਕੀ ਆਰਤੀ, ਹਰਿ ਹਰਿ ਸੁਆਮੀ ਵਾਂਛਿਤ ਫਲ ਪਾਵੇ। ਹਰਿ ਓਮ ਜੈ ਜਗਦੀਸ਼ ਹਰੇ, ਓਮ ਜੈ ਜਗਦੀਸ਼ ਹਰੇ। ਸਾਰੰ ਭੁਜਗੇਂਦਰਹਾਰੰ ਸਦਾ ਵਸੰਤਿ ਮਾਤਾ ਚ ਪਿਤਾ ਤਵਮੇਵ, ਤਵਮੇਵ ਬੰਧੁ ਚ ਸਖਾ ਤਵਮੇਵ, ਤਵਮੇਵ ਦੇਵ ਤਵਮੇਵ ਸਰਵੰ ਮਮ ਦੇਵ ਦੇਵ। ਨਾਸ਼ ਹੋ, ਸਦਭਾਵਨਾ ਹੋ, ਕਲਿਆਣ ਹੋ,
ਪ੍ਰਾਣੀਓਂ में ਵਿਸ਼ਵ ਕਾ ਸਤਿ ਸਨਾਤਨ ਧਰਮ। ਵੀਰ ਬਜਰੰਗੀ।
ਹਰ ਹਰ ਮਹਾਦੇਵ।
ਜੈਕਾਰੇ
ਵੀਰ ਬਜਰੰਗੀ। ਹਰ ਹਰ ਮਹਾਦੇਵ। ਹਰ ਹਰ।
ਲੰਗਰ ਵੀਰ ਨੂੰ ਨਾਲ ਲਿਆਈ, ਲੰਗਰ ਵੀਰ ਨੂੰ ਨਾਲ ਲਿਆਈ।
ਰਜਿੰਦਰਪਾਲ ਅਰੋੜਾ ਮੇਰਾ ਨਾਮ ਹੈ ਜੀ। ਮੈਂ ਅੱਜ ਬੱਚਿਆਂ ਨੇ ਤਰੱਕੀ ਵੱਲ ਗਏ ਨੇ, ਮੈਂ ਉਹਨਾਂ ਨੂੰ ਆਸ਼ੀਰਵਾਦ ਦਿੰਦਾ ਕਿ ਮੇਰੇ ਬੱਚੇ ਏਡੀ ਬੁਲੰਦੀਆਂ 'ਤੇ ਜਾਣ ਕਿ ਪਰਮਾਤਮਾ ਉਹਨਾਂ ਦੀ ਆਯੂ ਵੱਡੀ ਕਰੇ, ਪਰਮਾਤਮਾ ਉਹਨਾਂ ਦਾ ਪੂਰਾ ਪੂਰਾ ਸਹਿਯੋਗ ਕਰੇ। ਪਰ ਅਸੀਂ ਲੋਕਾਂ ਦੀ ਸੇਵਾ ਕਰਨ ਬੱਚੇ, ਬੱਚੇ ਗਰੀਬ ਪਰਿਵਾਰਾਂ ਦਾ ਖਾਸ ਧਿਆਨ ਰੱਖਣ ਵੀ ਬੱਚੇ ਗਰੀਬਾਂ ਦੀਆਂ ਕੁੜੀਆਂ ਦਾ ਘੱਟ ਤੋਂ ਘੱਟ ਪੈਸੇ ਲੈਣ ਵੀ ਜਿਹਦੇ ਨਾਲ ਬੱਚੇ ਜਿਹੜੇ ਨੇ, ਸਾਡੇ ਬੱਚਿਆਂ ਦਾ ਨਾਂ ਰੋਸ਼ਨ ਹੋਵੇ, ਤਰੱਕੀ ਕਰਨ। ਇਹਨਾਂ ਦੇ ਸਾਡੇ ਬਾਅਦ ਸਾਰੀ ਜਿੰਨਾ ਤੱਕ ਅਸੀਂ ਜੀਆਂਗੇ, ਸਾਡਾ ਆਸ਼ੀਰਵਾਦ ਇਹਨਾਂ ਦੇ ਸਿਰ ਤੇ ਹੋਏਗਾ।
कोई माता पिता के बारे में कुछ दो लाइन कहना चाहोगे आप?
बहुत धन्यवाद है जी, सब कुछ इन्होंने किया है। ਸ਼੍ਰੀ ਕ੍ਰਿਸ਼ਨਾ ਜੀ ਬੈਂਕੁਇਟ ਹਾਲ ਦੇ ਨਾਂ ਤੇ ਬੈਂਕੁਇਟ ਹਾਲ ਖੋਲ੍ਹਿਆ ਤੇ ਇਹ ਸ਼ੁਰੂਆਤ ਹੀ ਪ੍ਰਮਾਤਮਾ ਦੇ ਨਾਮ ਤੋਂ ਕੀਤੀ ਅਸੀਂ।
ਜੀ।
ਬਾਕੀ ਜਿਸ ਤਰ੍ਹਾਂ ਦਾ ਫੰਕਸ਼ਨ ਹੈ, ਕੋਈ ਆਉਣਗੇ, ਕੋਈ ਗਰੀਬ ਹੋਏ, ਕੋਈ ਅਮੀਰ ਹੋਏ, ਹਰ ਇੱਕ ਦਾ ਸਤਿਕਾਰ ਬਰਾਬਰ ਹੋਏਗਾ।
ਕ੍ਰਿਸ਼ਨਾ ਨਾਂ ਹੀ ਕਿਉਂ ਰੱਖਿਆ ਗਿਆ ਜੀ?
ਕ੍ਰਿਸ਼ਨਾ ਜੀ ਪ੍ਰਮਾਤਮਾ ਦਾ ਨਾਮ ਹੈ ਜੀ, ਅਵਤਾਰ ਹੈ ਸਨਾਤਨ ਧਰਮ ਕਰਕੇ।
ਕੀ ਕੀ ਪ੍ਰੋਗਰਾਮ ਚੱਲੇ ਅੱਜ ਸ਼ੁਰੂ?
ਅੱਜ ਸਵੇਰੇ ਸੁਖਮਨੀ ਸਾਹਿਬ ਦਾ ਪਾਠ ਕਰਾਏ ਸੀ ਤੇ ਸ਼ਾਮ ਨੂੰ ਕ੍ਰਿਸ਼ਨ ਜੀ ਦਾ ਭਜਨ ਕੀਰਤਨ ਕਰਾਇਆ।
ਤੇ ਕਿੰਨੇ ਕੁ ਜਿਹੜੀ ਸੰਗਤ ਇੱਥੇ ਪਹੁੰਚੀ ਆ, ਕੀ ਕੀ?
ਸੰਗਤ 200-250 ਸਵੇਰੇ ਸੀ ਤੇ ਸ਼ਾਮ ਨੂੰ ਵੀ ਇੰਨੀ ਕੁ ਕਰੀਬ ਲਗਭਗ ਜਾਂ 10, 20, 50 ਘੱਟ ਜਾਂ ਵੱਧ, ਇੰਨੇ ਕੁ ਹੋ ਗਏ।
ਅਮਨ ਜੀ, ਕ੍ਰਿਸ਼ਨਾ ਜੀ ਦੇ ਨਾਂ ਤੋਂ ਖੋਲਿਆ ਵਾ, ਇਹਦੇ ਵਿੱਚ ਕੋਈ ਵੈਸ਼ਨੂ ਭੋਜਨ ਦਾ, ਕੋਈ ਨਾਨ ਵੈਜ ਦਾ ਕੋਈ ਇੱਥੇ ਰੱਖਿਆ
ਨਹੀਂ, ਪੈਲਸ ਦੇ ਵਿੱਚ ਇਹ ਚੀਜ਼ ਹੋ ਨਹੀਂ ਸਕਦੀ।
ਜੀ।
ਕੋਸ਼ਿਸ਼ ਕਰਦੇ ਆ ਪਰ ਹੋ ਨਹੀਂ ਸਕਦੀ।
ਜੀ। ਤੇ ਹੁਣ ਆਉਣ ਵਾਲੇ ਸਮੇਂ 'ਚ ਜਿਹੜਾ ਵਾ, ਜਿਹੜੇ ਗਰੀਬ ਵਰਗ ਦੇ ਲੋਕ ਹੋਣਗੇ, ਉਹਨਾਂ ਵਾਸਤੇ ਤੁਹਾਡੇ ਲਈ ਕੀ ਹੋਏਗਾ?
ਸਪੈਸ਼ਲ ਅਰੇਂਜਮੈਂਟ ਹੋਏਗਾ, ਪੂਰਾ ਮਾਨ ਸਤਿਕਾਰ ਹੋਏਗਾ ਉਹਨਾਂ ਦਾ।
ਕੋਈ ਉਹਨਾਂ ਨੂੰ ਡਿਸਕਾਊਂਟ ਵਗੈਰਾ ਮਿਲੇਗਾ?
ਬਿਲਕੁਲ ਹੋਏਗਾ, ਬਿਲਕੁਲ।
ਅਸੀਂ ਚਾਹਾਂਗੇ ਕਿ ਤੁਸੀਂ ਆਪਣੇ ਅਲਫਾਜ਼ਾਂ ਰਾਹੀਂ ਐਡਰੈਸ ਜ਼ਰੂਰ ਦੱਸੋ ਕਿ ਜਿਹੜੇ ਚੈਨਲ 'ਚ ਦੇਖ ਰਹੇ ਆ ਤੁਹਾਡੇ ਤੱਕ ਪਹੁੰਚ ਕਰ ਸਕਣ।
ਮੇਨ ਬਾਜ਼ਾਰ ਨਿਊ ਪ੍ਰੀਤਨਗਰ, ਨੀਅਰ ਲਾਡੋ ਪਹਿਲਵਾਨ ਕੋਠੀ ਤੇ ਮਾਤਾ ਰਾਣੀ ਮੰਦਿਰ, ਨੀਅਰ ਮਾਤਾ ਰਾਣੀ ਮੰਦਿਰ।
ਪਿਤਾ ਜੀ ਇਸ ਵੇਲੇ ਨਾਲ ਬੈਠੇ ਨੇ, ਇਹ ਸਿਹਰਾ ਜਿਹੜਾ ਵਾ ਤਰੱਕੀ ਦਾ ਕਿਹਦੇ ਸਿਰ ਪਾਉਂਦੇ ਹੋ?
ਇਹ ਪਿਤਾ ਜੀ ਦੇ ਸਿਰ ਹੀ ਹੈ, ਮਾਂ ਪਿਓ ਹੀ ਕਰਾਉਂਦੇ ਜੋ ਕਰਾਉਂਦੇ ਬੱਚਿਆਂ ਨੂੰ।
ਲੱਗਦਾ ਕਿ ਇਹਨਾਂ ਦੀ ਮਿਹਨਤ ਸਦਕਾ ਅੱਜ ਜਿਹੜਾ ਇਹ ਬੁਲੰਦੀਆਂ ਮਿਲਦੀਆਂ।
ਹਾਂਜੀ, ਹਾਂਜੀ।
ਅੱਜ ਮੈਂ, ਅਮਨ ਜੀ ਬਹੁਤ ਪੁਰਾਣੇ ਸਾਥੀ ਹੈ, ਜਦੋਂ ਦਾ ਮੈਂ ਇੱਥੇ ਅੰਮ੍ਰਿਤਸਰ ਆਇਆ ਉਦੋਂ ਦੇ ਹੀ ਮੇਰੇ ਸਾਥੀ ਹੈ, ਬੜਾ ਪਰਿਵਾਰਕ ਪ੍ਰੇਮ ਹੈ। ਇਹਨਾਂ ਨੇ ਸ੍ਰੀ ਕ੍ਰਿਸ਼ਨਾ ਬੈਂਕੁਇਟ ਹਾਲ ਦੇ ਨਾਂ ਤੇ ਇਹ ਹਾਲ ਬਣਾਇਆ ਵਾ, ਜਿੱਥੇ ਵਿਆਹ ਸ਼ਾਦੀਆਂ, ਕਿੱਟੀ ਪਾਰਟੀਆਂ, ਖੁਸ਼ੀ ਦੇ ਕਾਰਜਕ੍ਰਮ ਹੋਣੇ ਆ। ਇਹਨਾਂ ਨੇ ਸਵੇਰੇ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਸੀ, ਹੁਣ ਜਿਹੜਾ ਵਾ ਉਹ ਰਮਾਇਣ ਦਾ ਪਾਠ ਤੇ ਕੀਰਤਨ ਕਰਵਾਇਆ ਵਾ। ਬਹੁਤ ਵਧਾਈ ਇਹਨਾਂ ਨੂੰ, ਪਰਮਾਤਮਾ ਕਰੇ ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ, ਪਰਮਾਤਮਾ ਇਹਨਾਂ ਨੂੰ ਹੋਰ ਵਧਾਵੇ, ਇਹੀ ਮੇਰੀਆਂ ਸ਼ੁਭ ਇੱਛਾਵਾਂ ਤੇ ਇਹੀ ਪ੍ਰਭੂ ਦਾ ਚਰਨਾਂ 'ਚ ਅਰਦਾਸ ਹੈ ਵੀ ਇਹਨਾਂ ਨੂੰ ਆਸ਼ੀਰਵਾਦ ਦੇਣ ਤੇ ਪੂਰੀ ਤਾਕਤ ਦੇ ਨਾਲ ਲੋਕਾਂ ਦੀ ਸੇਵਾ ਕਰਨ, ਕਿਉਂਕਿ ਪਹਿਲਾਂ ਤੋਂ ਵੀ ਇਹ ਬੜੇ ਲੋਕਾਂ ਦੇ ਦੁੱਖ ਸੁੱਖ 'ਚ ਖੜੇ ਰਹਿੰਦੇ ਆ, ਮਦਦ ਵੀ ਕਰਦੇ ਆ ਤੇ ਇਹ ਅੱਗੇ ਤੋਂ ਵੀ ਕਰਦੇ ਰਹਿਣਗੇ। ਸੁਗਰੀਵ ਜੀ ਬੜੇ ਪੁਰਾਣੇ ਸਾਥੀ ਹੈ ਸਾਡੇ, ਇਹ ਇਹਨਾਂ ਦਾ ਹੀ ਹੈ, ਮਤਲਬ ਜਿਹੜਾ ਵਾ ਬੜੇ ਵਧੀਆ ਇਹਨਾਂ ਦਾ ਪਿਆਰ ਹੈ, ਕੋਲੈਬੋਰੇਸ਼ਨ ਆਪਸ ਦੇ ਵਿੱਚ, ਬੜਾ ਸਾਥ ਹੈ। ਤੇ ਬਹੁਤ ਧੰਨਵਾਦ, ਬਹੁਤ ਬਹੁਤ ਮੁਬਾਰਕਾਂ।